ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਦੇਖ ਕੇ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ ਨੇ ਤੇ ਮੂੰਹ ਖੁੱਲਾ ਦਾ ਖੁੱਲਾ। ਗੱਡੀ 'ਚ ਬੈਠੀ ਔਰਤ ਚੱਲਦੇ ਗਾਣੇ ਸਾਨੂੰ ਰੱਬ ਨੇ ਬਣਾਇਆ ਮਹਾਰਾਜੇ ਤੇ ਐਕਟਿੰਗ ਕਰ ਰਹੀ ਹੈ। ਕੋਲ ਬੇਸ਼ੁਮਾਰ ਪੈਸੇ ਪਏ ਨੇ। ਹੋਰ ਤੇ ਹੋਰ ਇਹ ਮਹਿਲਾ ਗੁੱਟ 'ਚ ਪਾਇਆ ਸੋਨਾ ਦਿਖਾ ਰਹੀ ਹੈ ਤੇ ਨੋਟਾਂ ਤੇ ਪਿਆ ਰਿਵਾਲਵਰ ਵੀ। ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਫੋਟੋ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਔਰਤ ਸਾਬਕਾ ਅਕਾਲੀ ਮੰਤਰੀ ਗੁਲਜ਼ਾਰ ਸਿੰਘ RANIKE ਦੀ ਘਰਵਾਲੀ ਹੈ। ਹੁਣ ਇਹ ਵੀਡੀਓ ਟਿਕਟੌਕ, ਇੰਸਟਾਗ੍ਰਾਮ, ਫੇਸਬੁੱਕ ਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਤੁਸੀਂ ਦੇਖੀ ਹੋਣੀ। ਇਹ ਇੱਕ ਵਾਇਰਲ ਪੋਸਟ ਹੈ ਤੇ ਤੁਹਾਨੂੰ ਸੱਚ ਦੱਸ ਦਈਏ ਕਿ ਇਹ ਮਹਿਲਾ ਗੁਲਜ਼ਾਰ ਸਿੰਘ RANIKE ਦੀ ਪਤਨੀ ਨਹੀਂ ਹੈ ਤੇ ਕਿਸੇ ਵੱਲੋਂ ਇਹ ਪੋਸਟ ਸੋਸ਼ਲ ਮੀਡੀਆ ਤੇ ਫੈਲਾ ਦਿੱਤੀ ਗਈ, ਜਿੱਥੋਂ ਇਹ ਵਾਇਰਲ ਹੋ ਗਈ। ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਉਸ ਵੀਡੀਓ 'ਚ ਇੱਕ ਔਰਤ ਹੈ ਜੋ ਗੱਡੀ 'ਚ ਬੈਠੀ ਨੋਟਾਂ ਦੀਆਂ ਗੱਡੀਆਂ ਦੇ ਨਾਲ ਇੱਕ ਰਿਵੋਲਵਰ ਦਿਖਾ ਰਹੀ ਹੈ ਤੇ ਨਾਲ ਹੀ ਆਪਣੇ ਪਾਏ ਗਹਿਣੇ ਵੀ। ਉਸ ਵੀਡੀਓ ਬਾਰੇ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਵੀਡੀਓ ਸਾਬਕਾ ਅਕਾਲੀ ਮੰਤਰੀ ਗੁਲਜ਼ਾਰ ਸਿੰਘ RANIKE ਦੀ ਪਤਨੀ ਦੀ ਹੈ ਤੇ ਉਸ ਵੀਡੀਓ ਬਾਰੇ ਜਦੋਂ ਸਾਡੇ ਪੱਤਰਕਾਰ ਨੇ ਤਹਿ ਤੱਕ ਪਹੁੰਚਣ ਲਈ RANIKE ਦੇ ਘਰ ਜਾ ਕੇ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਆਪਣੇ ਪੱਤਰਕਾਰ ਦੇ ਕੋਲ ਲੈ ਕੇ ਚੱਲਦੇ ਹਾਂ। ਜੀ ਸੁਖਚੈਨ ਜੀ।
ਜੀ, ਮੈਂ ਦੱਸਣਾ ਚਾਹਾਂਗਾ ਕਿ ਗੁਲਜ਼ਾਰ ਸਿੰਘ RANIKE ਦੀ ਬੀਵੀ ਜਿਹੜੀ ਕਹੀ ਜਾ ਰਹੀ ਸੀ, ਇੱਕ ਨਿੱਜੀ ਚੈਨਲ ਵੱਲੋਂ ਖਬਰ ਚਲਾਈ ਗਈ ਸੀ ਕਿ ਇੱਕ ਲੜਕੀ ਹੈ ਜਿਹੜੀ ਇਹ ਲਗਾਤਾਰ ਗੱਡੀ ਦੇ ਵਿੱਚ ਬੈਠ ਕੇ ਨੋਟਾਂ ਦੀਆਂ ਥੱਬੀਆਂ ਦਿਖਾ ਰਹੀ ਹੈ ਔਰ ਨਾਲ ਹੀ ਇੱਕ ਪਿਸਟਲ ਉਹਦੇ ਕੋਲ ਪਈ ਹੋਈ ਹੈ ਤੇ ਪਿਸਟਲ ਦਿਖਾ ਰਹੀ ਸੀ ਤੇ ਕਾਫੀ ਗਹਿਣਾ ਵੀ ਦਿਖਾ ਰਹੀ ਸੀ ਤੇ ਇੱਕ ਨਿੱਜੀ ਚੈਨਲ ਨੇ ਦਿਖਾ ਦਿੱਤਾ ਸੀ ਕਿ ਹੋ ਸਕਦਾ ਵਾ ਕਿ ਇਹ ਗੁਲਜ਼ਾਰ ਸਿੰਘ RANIKE ਦੀ ਬੀਵੀ ਹੈ।
ਜੀ ਜੀ ਜੀ
ਪਰ ਜਦੋਂ ਗੁਲਜ਼ਾਰ ਸਿੰਘ RANIKE ਦੇ ਘਰ ਵਿੱਚ ਆਪਾਂ ਪੁਸ਼ਟੀ ਕਰਨ ਵਾਸਤੇ ਪਹੁੰਚੇ ਤੇ ਫਿਲਹਾਲ ਗੁਲਜ਼ਾਰ ਸਿੰਘ ਖੁਦ ਨਹੀਂ ਇੱਥੇ ਮਿਲੇ ਸੀ, ਉਹ ਕਿਤੇ ਨਿੱਜੀ ਦੌਰੇ ਉੱਤੇ ਗਏ ਸੀ ਤੇ ਉਹਨਾਂ ਦੇ ਬੇਟੇ ਦੇ ਨਾਲ ਗੱਲਬਾਤ ਕੀਤੀ ਤੇ ਬੇਟੇ ਦਾ ਕਹਿਣਾ ਵਾ ਕਿ ਜਿਹੜੇ ਚੈਨਲ ਨੇ ਇਹ ਖਬਰ ਚਲਾਈ ਹੈ, ਜਲਦ ਤੋਂ ਜਲਦ ਉਸ ਚੈਨਲ ਦੇ ਉੱਤੇ ਕਾਰਵਾਈ ਕੀਤੀ ਜਾਏਗੀ ਤੇ ਕਾਰਵਾਈ ਕਰਨ ਤੋਂ ਬਾਅਦ ਪ੍ਰੈਸ ਨੂੰ ਸਾਰੀ ਨੂੰ ਇਕੱਠਿਆ ਕਰਕੇ ਸਾਰਿਆਂ ਨੂੰ ਦੱਸਿਆ ਜਾਏਗਾ ਜਿਹੜਾ ਇਹ ਚੈਨਲ ਗਲਤ ਖਬਰ ਚਲਾ ਰਿਹਾ ਉਹਦੇ ਉੱਤੇ ਐਕਸ਼ਨ ਅਸੀਂ ਲੈਣ ਜਾ ਰਹੇ ਹਾਂ ਤੇ ਮਾਨਹਾਨੀ ਦਾ ਦਾਅਵਾ ਵੀ ਉਹਨਾਂ ਤੇ ਕੀਤਾ ਜਾਏਗਾ ਜਲਦ ਤੋਂ ਜਲਦ।
ਜੀ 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 ਜੀ
ਜੀ।
ਜੀ ਸੁਖਚੈਨ ਜੀ, ਸ਼ੁਕਰੀਆ ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨ ਲਈ। ਸੋ ਆਪਣੀਆਂ ਰੰਜਿਸ਼ਾਂ ਕੱਢਣ ਲਈ ਲੋਕ ਕਿਸ ਕਦਰ ਤੱਕ ਕਿਸੇ ਦੀਆਂ ਧੀਆਂ ਭੈਣਾਂ ਨੂੰ ਵੀ ਨਹੀਂ ਬਖਸ਼ਦੇ, ਇਹ ਉਸ ਦੀ ਜਿਉਂਦੀ ਜਾਗਦੀ ਮਿਸਾਲ ਹੈ। ਪਰ ਇੱਥੇ ਇੱਕ ਗੱਲ ਕਹਿਣੀ ਬਣਦੀ ਹੈ ਕਿ ਜਿਸ ਤਰ੍ਹਾਂ ਇਹ ਮਹਿਲਾ ਇਸ ਵੀਡੀਓ 'ਚ ਬੰਦੂਕ ਤੇ ਪੈਸਿਆਂ ਦਾ ਜ਼ੋਰ ਦਿਖਾ ਰਹੀ ਹੈ, ਉਹ ਗੱਲ ਵੀ ਗਲਤ ਹੈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।